ਕਈ ਵਾਰੀ ਜ਼ਿੰਦਗੀ ਦੇ ਵਿੱਚ ਐਸੇ ਪਲ ਆਉਂਦੇ ਨੇ ਜੋ ਕਿ ਸਦਾ ਦੇ ਲਈ ਯਾਦਾਂ ਵਿੱਚ ਕੈਦ ਹੋ ਜਾਂਦੇ ਨੇ। ਉਹ ਰਾਤ ਵੀ ਕੁਝ ਐਸੀ ਹੀ ਸੀ। ਬਾਹਰ ਮੀਂਹ ਪੈ ਰਿਹਾ ਸੀ ਤੇ ਮੇਰੇ ਮਨ ਦੀ ਧੜਕਣ ਵੀ ਉਮੜ ਰਹੀ ਸੀ। ਘਰ ਵਿੱਚ ਖਾਮੋਸ਼ੀ ਦਾ ਰਾਜ ਸੀ, ਸਿਰਫ ਮੀਂਹ ਦੀਆਂ ਬੂੰਦਾਂ ਛੱਤ 'ਤੇ ਡਿੱਗਦੀਆਂ ਆਵਾਜ਼ਾਂ ਇੱਕ ਅਲੱਗ ਹੀ ਤਾਲ ਵਜਾ ਰਹੀਆਂ ਸਨ। ਪਰ ਉਸ ਖਾਮੋਸ਼ ਰਾਤ ਵਿੱਚ ਇੱਕ ਪੈਰਾਂ ਦੀ ਆਹਟ ਨੇ ਮੇਰੀ ਜ਼ਿੰਦਗੀ ਦੇ ਪੰਨਿਆਂ ਨੂੰ ਹਿਲਾ ਦਿੱਤਾ। ਉਹ ਮੇਰਾ ਦਿਓਰ ਸੀ, ਜਿਸ ਦੀਆਂ ਹੱਦਾਂ ਵੀ ਉਸ ਰਾਤ ਮੀਂਹ ਦੇ ਨਾਲ ਪਿਘਲ ਗਈਆਂ ਸੀ। ਉਸ ਰਾਤ ਮੀਂਹ ਦੀਆਂ ਬੂੰਦਾਂ ਨੇ ਸਾਰੀ ਦੁਨੀਆ ਨੂੰ ਵਿਹਲ ਕਰ ਰੱਖਿਆ ਸੀ। ਹਵਾ ਵਿੱਚ ਠੰਡਕ ਸੀ, ਪਰ ਕਮਰੇ ਦੇ ਅੰਦਰ ਮਨ ਦੇ ਵੱਡੇ ਉਤਾਰ ਚੜ੍ਹਾਅ। ਮੈਂ ਅਕਸਰ ਸੋਚਦੀ ਸੀ ਕਿ ਉਹ ਮੈਨੂੰ ਉਹਨਾਂ ਅੱਖਾਂ ਨਾਲ ਵੇਖਦਾ ਹੈ, ਪਰ ਕਦੇ ਹੌਸਲਾ ਨਹੀਂ ਹੋਇਆ ਪੁੱਛਣ ਦਾ। ਮੈਂ ਕਿਤਾਬ ਪੜ੍ਹ ਰਹੀ ਸੀ, ਮੀਂਹ ਦੀ ਰੁਮਾਨੀ ਹਵਾ ਵਿੱਚ ਡੁੱਬੀ ਹੋਈ। ਅਚਾਨਕ ਕਮਰੇ ਦੇ ਦਰਵਾਜ਼ੇ ਨੇ ਹੌਲੀ ਜਿਹੀ ਆਵਾਜ਼ ਕੀਤੀ। "ਕੌਣ?" ਮੈਂ ਹੌਲੀ ਆਵਾਜ਼ ਪੁੱਛਿਆ। ਦਰਵਾਜ਼ਾ ਖੁੱਲ੍ਹਿਆ, ਉਹ ਸੀ ਮੇਰਾ ਦਿਓਰ। ਹੌਲੀ-ਹੌਲੀ ਕਦਮ ਰੱਖਦਿਆਂ ਉਹ ਅੰਦਰ ਆ ਗਿਆ। "ਭਾਬੀ, ਮੀਂਹ ਬਹੁਤ ਪੈ ਰਿਹਾ ਹੈ ਤੇ ਮਨ ਨਹੀਂ ਕੀਤਾ ਇਕੱਲਿਆਂ ਰਹਿਣ ਦਾ," ਉਸ ਨੇ ਹੌਲੀ ਆਵਾਜ਼ ਵਿੱਚ ਆਖਿਆ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਬਾਹਰ ਬੇਸ਼ੱਕ ਠੰਢ ਸੀ, ਪਰ ਠੰਢ ਦੇ ਨਾਲ ਪਸੀਨੇ ਛੁੱਟ ਰਹੇ ਸੀ। ਮੇਰੇ ਪੂਰੇ ਲੂੰ ਕੰਡੇ ਖੜ੍ਹੇ ਹੋ ਗਏ। ਪੂਰੀ ਹੀ ਜਿਸਮ ਦੇ ਵਿੱਚ ਜੋ ਕਿ ਗਰਮੀ ਦੌੜਨ ਲੱਗ ਗਈ। ਮੈਂ ਅਚੰਭੇ ਦੇ ਨਾਲ ਉਸ ਨੂੰ ਦੇਖਿਆ। ਉਹ ਮੇਰੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਹੋਈਆਂ, ਮੂੰਹੋਂ ਸ਼ਬਦ ਨਹੀਂ ਸੀ ਨਿਕਲਿਆ। ਉਹ ਕੋਲ ਆ ਕੇ ਬੈਠ ਗਿਆ। ਮੀਂਹ ਬਾਹਰ ਬਰਸ ਰਿਹਾ ਸੀ ਤੇ ਦਿਲ ਅੰਦਰ ਹੱਦਾਂ ਟੁੱਟ ਰਹੀਆਂ ਸੀ। ਉਸ ਨੇ ਮੇਰੇ ਹੱਥ ਫੜੇ ਤੇ ਮੇਰਾ ਸਰੀਰ ਸੁੰਨ ਹੋ ਗਿਆ। ਇੱਕ ਪਲ ਦੇ ਲਈ ਮੈਨੂੰ ਲੱਗਿਆ ਜਿਵੇਂ ਉਹ ਸਭ ਕੁਝ ਰੁਕ ਗਿਆ ਹੋਵੇ। ਉਸ ਨੇ ਮੇਰੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਅਤੇ ਪੁੱਛਿਆ, "ਭਾਬੀ, ਤੂੰ ਵੀ ਮਹਿਸੂਸ ਕਰਦੀ ਹੈ ਮੈਨੂੰ ਜਿਵੇਂ ਮੈਂ ਤੈਨੂੰ ਕਰਦਾ?" ਉਸ ਰਾਤ ਮੀਂਹ ਦੀਆਂ ਬੂੰਦਾਂ ਨੇ ਸਾਰਾ ਗੁਆਂਢ ਸੁੰਨ ਕਰ ਦਿੱਤਾ ਤੇ ਮੇਰੇ ਕਮਰੇ ਦੇ ਵਿੱਚ ਇੱਕ ਅਜਿਹਾ ਰਾਜ ਬਣ ਗਿਆ ਜੋ ਸਿਰਫ ਮੀਂਹ ਜਾਣਦਾ ਸੀ, ਜਾਂ ਰੱਬ ਜਾਣਦਾ ਸੀ, ਜਾਂ ਫਿਰ ਮੈਂ ਜਾਣਦੀ ਸੀ ਤੇ ਜਾਂ ਫਿਰ ਮੇਰਾ ਦਿਓਰ ਜਾਣਦਾ ਸੀ। ਤੇ ਉਸ ਤੋਂ ਬਾਅਦ ਅਸੀਂ ਸਾਰੀਆਂ ਹੱਦਾਂ ਪਾਰ ਹੋਈਆਂ। ਪਰ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਰਿਸ਼ਤਾ ਕੀ ਠੀਕ ਸੀ ਜਾਂ ਫਿਰ ਇੱਕ ਕੁਦਰਤ ਦਾ ਕਰਿਸ਼ਮਾ ਸੀ? ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।